ਲੱਗ ਗਿਆ ਨਿੱਕਾ ਥੋੜੀ ਆਵਾਜ਼ ਸ਼ੁਰੂ ਕਰ। ਹਾਂ,
ਮੈਨੂੰ ਸੁੱਤੇ ਨੂੰ ਆਣ ਜਗਾਉਂਦੀ ਐ ਤੇਰੇ ਪਿੰਡ ਵੱਲੋਂ ਨੀ ਕੁੜੀਏ, ਇੱਕ ਨੈਕਸਟ ਇੱਕ ਵਰਲਡ ਜਿਉਂਦੀ ਐ ਤੇਰੇ ਪਿੰਡ ਵੱਲੋਂ ਨੀ ਕੁੜੀਏ। ਨੀ ਤੂੰ ਰੰਗ ਦੀ ਗੋਰੀ ਚਿੱਟੀ ਸੀ, ਪਰ ਨਿਕਲੀ ਦਿਲ ਦੀ ਕਾਲੀ। ਮੈਂ ਭੋਲਾ ਪੰਜਾਬ ਜਿਹਾ ਨੀ ਤੇ ਤੂੰ ਕਰ ਗਈ ਦਿੱਲੀ ਵਾਲੀ। ਮੈਂ ਭੋਲਾ ਪੰਜਾਬ ਜਿਹਾ ਨੀ ਤੇ ਤੂੰ ਕਰ ਗਈ ਦਿੱਲੀ ਵਾਲੀ। ਆਰ ਨੇਟ ਤੋਂ ਗੀਤ ਲਿਖਵਾਉਂਦੀ ਐ, ਆਰ ਨੇਟ ਤੋਂ ਗੀਤ ਲਿਖਵਾਉਂਦੀ ਐ ਤੇਰੇ ਪਿੰਡ ਵੱਲੋਂ ਨੀ ਕੁੜੀਏ। ਇੱਕ ਨੱਕ ਚਿੱਕ ਵਰਲਡ ਜਿਉਂਦੀ ਐ ਤੇਰੇ ਪਿੰਡ ਵੱਲੋਂ ਨੀ ਕੁੜੀਏ। ਇੱਕ ਨੱਕ ਚਿੱਕ ਵਰਲਡ ਜਿਉਂਦੀ ਐ ਤੇਰੇ ਪਿੰਡ ਵੱਲੋਂ ਨੀ ਕੁੜੀਏ।
ਵਾਹ, ਤਾੜੀਆਂ।
ਕਹਿਣਾ ਚਾਹਵੇ
ਲੈ ਵੀ ਇੱਕ ਮਿੰਟ, ਆਪਾਂ ਆਏ ਸੀ ਪਿੰਡ ਯੋਧ ਸਿੰਘ ਵਾਲਾ ਮੈਚ ਖੇਡਣ, ਕਬੱਡੀ ਮੈਚ, ਤੇ ਆਪਣੀ ਟੀਮ ਲੱਗੀ ਖੇਡਣ, ਤੇ ਇੱਥੇ ਆਪਾਂ ਨੂੰ ਇੱਕ ਬੱਚਾ ਮਿਲਿਆ, ਬੜਾ ਸੋਹਣਾ ਗਾਉਂਦਾ ਏ, ਬਹੁਤ ਵਧੀਆ। ਕੀ ਨਾਂ ਆ?
ਰਣਬੀਰ,
ਰਣਬੀਰ ਸਿੰਘ। ਤੇ ਕਿਹੜੀ ਕਲਾਸ 'ਚ ਪੜ੍ਹਦਾ?
ਛੇਵੀਂ ਚ।
ਚੱਲ ਸੁਣਾ ਇੱਕ ਹੋਰ, ਹੋਰ ਸੁਣਾ ਵਧੀਆ ਜਿਹਾ ਸੁਣਾ ਦੇ। ਉਹ ਬੰਦ ਕਰ ਯਾਰ ਇਹਨੂੰ। ਸੁਣਾ ਸੁਣਾ ਸੁਣਾ, ਚੇਤਾ ਕਰਨ ਡਿਆ।
ਓਏ ਅੰਮੀ ਆ ਕਰ। ਓਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ।
ਬੰਦ ਕਰ ਲਾਂ।
ਓਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਕੁਝ ਵਕਤ ਤਾਂ ਪਹਿਲਾਂ ਮਾਂ ਨੇ ਮੈਂ ਸੁਣਿਆ ਬਣਦੇ ਤਾਰਿਆ, ਮੈਂ ਕਿੱਥੋਂ ਲੱਭਾਂ ਤੈਨੂੰ ਨੀ ਇਹ ਤਾਰੇ ਕਿੰਨੇ ਸਾਰੇ ਆ, ਤਾਰੇ ਕਿੰਨੇ ਸਾਰੇ ਆ। ਤੇਰੇ ਹੱਥਾਂ ਦੀ ਚੂਰੀ ਖਾਣ ਨੂੰ ਤਰਸਦੇ, ਸ਼ਾਲ ਤੇਰਾ ਮੇਰੇ ਉੱਤੇ ਰੋੜਨਾ ਏ ਮੈਂ। ਓਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਓਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਕੋਈ ਰੀਝ ਠੰਡੀ ਏ ਸ਼ਾਹ ਦੀ ਜਾਨੀ, ਖੈਰ ਕਰੇ ਰੱਬ ਸਾਦੀ ਜਾਨੀ, ਰੱਬ ਵੀ ਪੂਰੀ ਕਰਨਾ ਪਾਏ ਕਮੀ ਕਦੇ ਵੀ ਮਾਂ ਦੀ ਜਾਨੀ, ਕਮੀ ਕਦੇ ਵੀ ਮਾਂ ਦੀ ਜਾਨੀ। ਉੱਠ ਗਿਆ ਮੇਰਾ ਤੇ ਯਕੀਨ ਸੱਚੇ ਰੱਬ ਤੋਂ, ਰੱਬ ਦਾ ਵੀ ਦਿਲ ਕਦੇ ਤੋੜਨਾ ਏ ਮੈਂ। ਓਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਓਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਇਹ ਤੈਨੂੰ
ਤਾੜੀਆਂ ਮਾਰੋ ਯਾਰ। ਨਹੀਂ, ਕੋਈ ਨਹੀਂ, ਕੋਈ ਨਹੀਂ, ਲੈ ਲਾ, ਲੈ ਲਾ, ਲੈ ਲਾ।
ਕਲਾਕਾਰ ਬਣ ਸਕਦਾ ਕਿ ਨਹੀਂ ਤੇਰੇ?
ਵਧੀਆ ਗਾਉਣਾ ਤੂੰ, ਠੀਕ ਆ।
ਇੱਕ ਅੱਧਾ ਹੋਰ ਸੁਣਾ ਦੇ ਵਧੀਆ ਘੈਂਟ ਜਿਹਾ। ਬੜੇ ਆਉਂਦੇ ਇਹਨੇ ਘਰੇ ਵੀ ਗੀਤ ਆਪਦੇ ਬੜੇ ਲਿਖੇ।
ਦੇਖਦਾ ਵੀ ਆ ਤੂੰ?
ਭਰਾਵਾ, ਮੈਂ ਇੱਥੇ ਕਿ ਨਹੀਂ ਦੇਖਦਾ।
ਦੇਖਦਾ ਵੀ ਆ, ਗਾਉਂਦਾ ਵੀ ਆ। ਚੱਲ ਸੁਣਾ ਦੇ ਘੈਂਟ ਜਿਹਾ।
ਨਹੀਂ ਆ ਨਹੀਂ, ਅਜੇ ਛੋਟਾ ਹਨਾ, ਆਪ ਲਿਖਣਾ ਤੇ ਔਖਾ ਕਿ ਲਿਖਦਾ ਤੂੰ?
ਇਹ ਤੋਂ ਲਿਖਾ ਸਕਦਾ।
ਚੱਲ ਕੋਈ ਨਹੀਂ, ਆਪਣਾ ਨਾ ਮੈਚ ਤੋਂ ਬਾਅਦ ਇੱਥੇ ਮਿਲੀ ਸਾਨੂੰ, ਚੰਗਾ? ਹਾਂ, ਮੈਚ ਖੇਡ ਲਈਏ।
ਹੋਰ ਸੁਣ ਲੈ, ਸੁਣਨੇ ਦੇ ਇਹਦੇ ਕੋਲ ਬਥੇਰੇ ਗਾਣੇ ਆ।
ਨਹੀਂ, ਬਸ ਬਹੁਤ ਬਹੁਤ ਵਧੀਆ, ਘੈਂਟ, ਠੀਕ ਆ।
ਕੋਈ ਗਾ- ਕੋਈ ਗਾਣਾ ਜੋ ਦਿਲ ਭਰਤਾ ਲੋਕਾਂ ਦਾ ਤਾਂ।
ਨਹੀਂ, ਬਹੁਤ ਸੋਹਣਾ ਗਾਉਂਦਾ ਯਾਰ।
ਚੰਗਾ ਗਾਉਂਦਾ ਨਾ ਵੀ।
ਕਰਦੇ ਬੰਦ ਬੰਦ।
ਜਿਹੜੇ ਜਿਹੜੇ ਮੇਰੇ ਵੀਰ ਦੂਰੋਂ ਦੂਰੋਂ ਤੋਂ, ਨੇੜਿਆਂ ਤੋਂ ਪਹਿਲਵਾਨ ਆਏ ਨੇ, ਬਹੁਤ ਬਹੁਤ ਜੀ ਆਇਆਂ ਨੂੰ ਮੇਰੇ ਵੀਰ। ਅੱਗੇ ਕਮੈਂਟਰੀ ਵਾਲੇ ਮੇਰੇ ਵੀਰ ਆਏ ਨੇ, ਇਹਨਾਂ ਦੇ ਵਿਚਾਰ।
ਘਰਿਆਲਾ ਅਕੈਡਮੀ ਵੱਲੋਂ ਵੇਖੋ ਕਿਹੜਾ ਜਾ- ਲੱਗਦਾ ਚੋਣ ਹੱਥ ਲਾ ਕੇ ਨਾਰਲੀ ਵੱਲੋਂ ਜੀ। ਉਹ ਲੱਗ ਗਿਆ, ਆ ਗਿਆ ਜਵਾਨ, ਮਾਰਦਾ ਛਾਲਾਂ। ਉਹ ਆ ਗਿਆ ਜੀ ਜਵਾਨ ਨਾਰਲੀ ਵੱਲੋਂ। ਨਾਰਲੀ ਵੱਲੋਂ ਵੀਰ ਚੱਲਾ ਜੇ ਰੇਡ ਤੇ ਭਾਈ। ਖਿੱਚ ਕੇ ਜਵਾਨ ਦੀਆਂ ਤਾੜੀਆਂ ਮਾਰੋ ਇੱਕ ਵਾਰੀ ਖਿੱਚ ਕੇ। ਚਲੋ, ਉਹ ਆ ਗਿਆ ਵੀ ਨਾਰਲੀ ਵਾਲਾ ਜਵਾਨ ਦਾ ਪੁਆਇੰਟ ਜੇ ਇੱਕ। ਜਵਾਨੋ, ਇਹ ਜਵਾਨ ਪਹੁੰਚਿਆ ਜੇ, ਫੜੋ ਸ਼ੇਰੋ ਇਹਨਾਂ ਨੂੰ। ਇਹ ਆ ਗਿਆ ਜਵਾਨ, ਆ ਵਾ ਲਿਆਈ ਤੋਤੇ ਰੰਗੇ ਨੇ। ਆ ਗਿਆ ਵੀ ਤੋਤਾ ਰੰਗਾ ਫੜਦਾ ਜਾਂਦਾ ਕਰਦਾ ਬੁੜਕਣੀਆਂ ਹੁੰਦਾ ਜਵਾਨ। ਇਹ ਲੋਕਾਂ ਦੇ
ਫਸ ਗਈ, ਫਸ ਗਈ, ਫਸ ਗਈ, ਕੁੰਡੀ ਫਸ ਗਈ, ਫਸ ਗਈ।
ਚੱਲ ਵੀ ਜਵਾਨਾ, ਜੋਬਨ ਪਹਿਲਵਾਨ ਗਿਆ ਰੇਡ ਤੇ ਭਾਈ। ਜੋਬਨ ਪਹਿਲਵਾਨ, ਇਹ ਆ ਹੁੰਦਾ ਜੋਬਨ, ਛਾਲਾਂ ਮਾਰਦਾ, ਡਿੱਗਦਾ ਹੁੰਦਾ ਢੇਰੀਆਂ 'ਚ। ਚਿੱਟੇ ਕੱਛੇ ਦੇ ਵਿੱਚ ਜੇ ਜਵਾਨਾ। ਚੱਲ ਰੱਬ ਨੂੰ ਯਾਦ ਕਰਕੇ ਚੱਲ ਵੀ ਮਣੀ, ਜਿਹੜਾ ਤੈਨੂੰ ਜਵਾਨ ਚੰਗਾ ਲੱਗਦਾ ਹੱਥ ਲਾ ਗਿਆ। ਇਹ ਆਹ ਮਣੀ ਆ ਆ ਗਿਆ ਮਣੀ, ਆ ਆਉਂਦਾ ਟੱਪਦਾ ਛਾਲਾਂ।
ਬਾਈ ਜਿੰਨੇ ਜੱਫੇ ਲਾਓ ਉਹਨੇ ਸੌ ਰੁਪਏ। ਬਾਈ ਅਮਰਕੋਟੀਆ ਬੱਚਾ, ਜਿੰਨੇ ਜੱਫੇ ਲਾਓ ਉਹਨੇ ਸੌ ਰੁਪਏ।
ਬਸ ਬਸ ਹੋ ਗਈ ਯਾਰ, ਰਹਿਣ ਦੇ, ਬਸ ਕਰ, ਬਸ ਕਰ, ਬਸ ਕਰ। ਸ਼ਾਹ ਵਾਲੀ ਸਰਕਾਰ ਦੀ ਅਕੈਡਮੀ, ਨੰਬਰ ਢੋਲੇ ਸ਼ਾਹ ਸਰਕਾਰ ਦੇ ਹੱਕ ਦੇ ਵਿੱਚ।
ਚੱਲ ਵੀ ਚੱਲ ਭਲਵਾਨਾ। ਚੱਲ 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 ਜਵਾਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਬਾਈ ਚੱਲ, ਤਕੜਾ ਹੋਇਆ ਬਾਈ, ਵਿਖਾ ਦੇ ਅੱਜ ਜ਼ੋਰ। ਸ਼ਾਬਾਸ਼ ਬਾਈ, ਤਗੜਾ ਆ, ਤਗੜਾ ਆ ਜਵਾਨਾ। ਓ ਚੱਲ, ਓ ਵੈਰੀ ਗੁੱਡ, ਬੱਲੇ ਭਾਈ, ਬੱਲੇ ਭਾਈ, ਤਗੜਾ ਆ ਜਵਾਨਾ, ਨੀ ਛੱਡੀ ਨਾ। ਵੈਰੀ ਗੁੱਡ, ਵੈਰੀ ਗੁੱਡ, ਤਗੜਾ ਆ, ਤਗੜਾ ਆ ਜਵਾਨਾ। ਚੱਲ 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 ਵੀਰ, ਖਿੱਚ ਕੇ, ਸ਼ਾਬਾਸ਼, ਤਗੜਾ ਆ, ਤਗੜਾ ਆ।
ਘਰਿਆਲੇ ਵਾਲਾ ਜੋਗਿੰਦਰ ਕੋਚ ਦਾ ਪੁੱਤਰ ਘੈਂਟ ਰੇਡਰ ਆ। ਸਾਹਮਣੇ ਚਾਰ, ਖਿੱਚ ਕੇ, ਖਿੱਚ ਕੇ। ਜੋਬਨ ਕਹਿੰਦੇ ਆ ਮੁੰਡੇ ਨੂੰ, ਜੋਬਨ ਅਮੀ ਸ਼ਾਹ ਦੀ ਧਰਤੀ ਤੋਂ ਜੋਬਨ। ਘੈਂਟ ਘੈਂਟ, ਇੱਕ ਪਾਸੇ ਗੋਪੀ, ਇੱਕ ਪਾਸੇ ਜੋਬਨ, ਇੱਕ ਪਾਸੇ ਗੋਪੀ, ਇੱਕ ਪਾਸੇ ਜੋਬਨ।
ਸ਼ਿੱਕੂ ਭਲਵਾਨ ਖਾਲੜਾ, ਲੈ ਵੀ ਤਗੜਾ ਹੋਇਆ ਜਵਾਨਾ। ਉਹ ਡਬਲ ਟੱਚ, ਡਬਲ ਟੱਚ।
ਪੁੱਤਰ ਘੈਂਟ ਕਬੱਡੀਆਂ ਪਾਉਂਦਾ ਮੁੰਡਾ।
ਚੱਲ ਗਗਨ, ਗਗਨ ਚੱਲ ਵੀ ਗਗਨ, ਤਗੜਾ ਹੋ ਜਾ। ਚੱਲ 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 ਜਵਾਨਾ ਚੱਲ। ਆ ਵੈਰੀ ਗੁੱਡ। ਉਹ ਚੱਲ ਵੀ ਉਹ ਚੱਲ। ਚਲੋ ਜਾਨੋ ਬਾਹਰ ਹੋ ਜਾਓ, ਅਖਾੜਾ ਖੁੱਲਾ ਕਰੋ।
ਬਾਈ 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 ਅਮਰ ਕੋਟੀਆ ਬਾਈ ਤਗੜਾ ਆ, ਵੈਰੀ ਗੁੱਡ। ਨਿਸ਼ਾਨ ਆ ਡਬਲ ਟੱਚ।
ਉਹ ਬਾਈ ਮਾੜਾ ਜਿਹਾ ਅਖਾੜਾ ਖੁੱਲਾ ਕਰ ਦੋ ਵੀਰ, ਮਾੜੇ ਪਿਛਾਂਹ ਹੋ। ਉਹ ਭਲਵਾਨੋ ਮਾੜਾ ਪਿਛਾਂਹ ਹੋ ਬਾਈ। ਉਹ ਵੀਰ ਮਾੜਾ ਪਿਛਾਂਹ ਪਿਛਾਂਹ। ਚੱਲ ਵੀ ਚੱਲ ਵੀ ਜਿਵੇਂ ਸ਼ਾਬਾਸ਼, ਭੱਲੇ ਤੇਰੇ ਕੀ ਗੱਲ ਹੋ ਗਈ? ਜਾਫੀ ਦਾ ਰੇਡ। ਉਹ ਨਾਰ ਵਾਲੇ ਫੌਜੀ ਸਾਹਿਬ ਦੇ ਚੰਡੇ ਹੋਏ ਚੇਲੇ ਆ ਬਾਈ ਵੀ ਤਗੜਾ ਹੋ ਜੀ ਜਵਾਨਾ, ਤਗੜੇ ਹੋ ਜਵਾਨੋ। ਓ ਬੱਲੇ ਓ ਬੱਲੇ, ਸ਼ਾਬਾਸ਼।
ਕੁੰਡੀਆਂ ਦਾ ਸਿੰਘ ਫਸ ਫਸ ਕੇ ਕੋਈ ਲਿੱਤਰੋਂ ਵੇ ਕਾਰੀ। ਓ ਬੱਲੇ ਓ ਬੱਲੇ, ਓ ਸ਼ਾਬਾਸ਼, ਵੈਰੀ ਗੁੱਡ।
ਨਾ ਨਾ ਚੈਨ ਚ ਲੱਗ ਵਿੱਚ ਗੱਗੂ ਲਾ ਲਾ।
ਓ ਚੱਲ,
ਉਹ ਨਿਕਲੋ,
ਸ਼ਾਬਾਸ਼।
ਚੱਲ ਚੱਲ ਚੱਲ, ਤਕੜਾ ਹੋਇਆ, ਤਕੜਾ ਹੋਇਆ ਜਵਾਨਾ, ਤਕੜਾ ਹੋਇਆ। ਉਹ ਪਾੜ ਪਾੜ ਪਾੜ, ਬਾਹਰ ਗਿਆ ਵੀ ਲਾਈਨ ਚੋਂ ਬਾਹਰ।
ਨਹੀਂ ਉਹ ਨਹੀਂ, ਦੂਜਾ ਲੱਗ ਗਿਆ ਮਗਰੇ ਤੇਰੇ ਜੋ ਚੜ ਗਿਆ ਏ।
ਚੱਲ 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 ਜਾਨਾ ਚੱਲ, ਤਕੜਾ ਹੋਇਆ, ਤਕੜਾ, ਸੰਭਲ ਕੇ ਸੰਭਲ ਕੇ। ਓ ਤੇਰਾ ਭਲਾ ਜੇ। ਇਹਨੇ ਸਾਰੇ ਬਾਹਰ ਹੋਏ ਜਾਣੇ, ਚਲੋ। ਉਹ ਗੁਰੂ, ਉਹ ਬੱਲੇ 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 ਬੱਲੇ, ਸ਼ਾਬਾਸ਼। ਉਹ ਤਗੜਾ ਹੋਇਆ, ਤਗੜਾ ਹੋਇਆ ਨਾ। ਤੇਰਾ ਭਲਾ ਹੈ ਤੇਰਾ ਕਿਆ।
ਹੈਲੋ ਹੈਲੋ, ਉਹ ਪਰੇ ਹੋ, ਪਰੇ ਹੋ ਜਵਾਨਾ, ਪਰੇ ਹੋ। ਓ ਯਾਰ, ਤੁਹਾਨੂੰ ਕਹੀ ਨਾ ਪਾਸੇ ਹੋ। ਚੱਲ ਵੀ ਭਲਵਾਨਾ ਯਾਰ, ਉਹ ਤੇਰਾ ਤੇਰਾ ਜਾਵਾ ਜਾਵਾ ਨਿਕਲ ਓਏ। ਉਹ ਚੱਲ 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 ਚੱਲ, ਉੱਠ ਉੱਠ ਜਵਾਨਾ। ਓ ਬੱਲੇ, ਓ ਬੱਲੇ, ਓ ਸ਼ਾਬਾਸ਼। ਪੰਜ ਸੌ ਰੁਪਈਆ ਜੋ ਕਿ ਇਨਾਮ ਬਾਈ ਦੇ ਜੱਫਿਆਂ ਦੇ ਬਾਈ। ਚੱਲ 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 ਜਾਣਾ। ਓ ਸ਼ਾਬਾ, ਓ ਨਿਕਲ, ਓ ਚੱਲ ਚੱਲ। ਇਹ ਫੌਜੀ ਸਾਹਿਬ ਦੇ ਚੰਡੇ ਹੋਏ ਚੇਲੇ। ਚੱਲ ਬਾਈ ਚੱਲ, ਪੰਜ ਸੌ ਰੁਪਈਆ ਇਨਾਮ ਆ ਤੇਰੇ ਜੱਫੇ ਦਾ। ਤਗੜਾ ਹੋਇਆ ਜਵਾਨਾ, ਤਗੜਾ ਹੋਇਆ। ਓ ਬੱਲੇ, ਓ ਬੱਲੇ, ਓ ਬੱਲੇ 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 ਬੱਲੇ। ਓ ਸ਼ਾਬਾ, ਆਪਣੇ ਗਿੱਲੀ। ਚੱਲ ਚੱਲ ਬਾਈ ਚੱਲ, ਤੇਰਾ ਬੇੜਾ ਤਰ
ਕਰਕੇ ਨੰਬਰ ਲਏ ਆ। ਘਰਿਆਲਾ ਕਲੱਬ ਦੇ ਸਾਢੇ ਤੇਰਾਂ, ਨਾਰਲੇ ਦੇ ਵੀਹ ਨੰਬਰ। ਇਹ ਗੁਰਮੁਖੋ, ਇਹ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਇਹ ਮਿਹਨਤਾਂ ਦੀਆਂ ਕਮਾਈਆਂ। ਜੇ ਮਿਹਨਤ ਕੀਤੀ ਹੋਵੇ ਤੇ ਮੈਦਾਨ ਦੇ ਵਿੱਚ ਆਇਆ ਜਾਂਦਾ ਹੈ। ਬਾਬਾ ਕਬੀਰ ਜੀ ਕਹਿੰਦੇ ਐ, ਕਹਿੰਦੇ ਜੇ ਮੈਦਾਨ ਦੇ ਵਿੱਚ ਆਉਣਾ ਹੈ, ਖਾਲਸਾ ਸੋ ਜੋ ਚੜ੍ਹੇ ਤਰੰਗ, ਖਾਲਸਾ ਸੋ ਜੋ ਨਿਤ ਕਰੇ ਜੰਗ। ਇਹ ਨਿਤ ਜੰਗ ਕਰਨਾ ਪੈਂਦਾ, ਨਿਤ ਚਾਰ ਵਜੇ ਉੱਠ ਕੇ ਮਿਹਨਤ ਲਾਉਣੀ ਪੈਂਦੀ ਏ, ਤਾਂ ਮੈਦਾਨ ਦੇ ਵਿੱਚ ਆ ਕੇ ਪਤਾ ਲੱਗਦਾ ਵੀ ਗੱਭਰੂ ਮਿਹਨਤ ਕਰਦੇ ਐ। ਤਾਂ ਫਿਰ ਆਖੀਦਾ, ਖੜ ਕੇ ਵੇਖ ਜਵਾਨਾ, ਇੱਥੇ ਮੇਰੀ ਨੱਥ ਡਿੱਗ ਪਈ, ਫਿਰ ਡਿੱਗਦੀ ਏ। ਐਵੇਂ ਗੱਲਾਂ ਬਾਤਾਂ ਨਾਲ ਨਹੀਂ ਗੱਲ ਬਣਦੀ, ਗੱਲੀਂ ਜ਼ੋਰ ਨਾ ਹੋਵੇ, ਗੱਲੀਂ ਨਾ ਨਹੀਂ, ਗੱਲਾਂ ਨਾਲ ਗੱਲ ਨਹੀਂ ਬਣਨੀ, ਇਹ ਮਿਹਨਤਾਂ ਨਾਲ ਗੱਲ ਬਣਨੀ ਹੈ। ਵਾਹ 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 ਭਾਈ ਵਾਹ, ਵਾਹ ਭਾਈ ਵਾਹ। ਖੜ ਕੇ ਦੇਖ ਜਵਾਨਾ, ਇੱਥੇ ਮੇਰੀ ਨੱਥ ਡਿੱਗ ਪਈ ਬਾਈ।
ਕਵਲ ਝੁੱਗੀਆਂ ਵਾਲਾ ਜਿੰਨੇ ਜੱਫੇ ਲਾਊਗਾ ਓਨੇ ਸੌ ਰੁਪਏ। ਕਵਲ ਝੁੱਗੀਆਂ ਵਾਲਾ ਜਿੰਨੇ ਜੱਫੇ ਲਾਊਗਾ ਓਨੇ ਸੌ ਰੁਪਏ।
ਫੜਨ ਵਾਲੇ ਇੱਕ ਜਣਾ ਗੱਭਰੂ ਕਬੱਡੀ ਪਾਉਣ ਵਾਲਾ, ਪਤਾ ਲੱਗ ਜੂਗਾ ਗੱਭਰੂ ਕਿਹੜੇ ਮੈਦਾਨ ਦੇ ਵਿੱਚ ਗੱਜਦਾ। ਇਹ।
ਇਹ ਮੈਦਾਨ ਦੇ ਵਿੱਚ ਇੱਥੇ ਗੱਭਰੂਆਂ ਦਾ ਪਤਾ ਲੱਗਣਾ ਹੈ। ਇਹ ਸਾਹਮੋ ਸਾਹਮਣੇ ਹੋ ਗਏ, ਭੀੜੀ ਗਲੀ ਵਿੱਚ ਹੋ ਕੇ ਟੱਕਰੇ ਖੜ ਗਿਆ ਉਹ ਫੜ ਕੇ। ਚਾਰ ਚਾਰ ਵਜੇ ਉੱਠ ਕੇ, ਢਾਈ ਢਾਈ ਵਜੇ ਉੱਠ ਕੇ ਭੱਜਣਾ ਪੈਂਦਾ ਹੈ। ਕਿ ਗੁਰਮੁਖੋ, ਇਹ ਨਹੀਂ ਗੱਲਾਂ ਹੁੰਦੀਆਂ, ਗੱਲਾਂ ਨਾਲ ਨਹੀਂ ਇਹ ਗੱਲ ਬਣਨੀ। ਤੇ ਸਾਰੇ ਵੀਰ ਪਿੱਛੇ ਹੋ ਜਾਓ, ਫੇਰ ਮੈਦਾਨ ਦੇ ਵਿੱਚ ਗੱਭਰੂ। ਏ ਏ ਏ ਏਦਾਂ ਮਿਹਨਤਾਂ ਲੱਗਦੀਆਂ ਐ, ਕਿਉਂਕਿ ਖਾਲਸਾ ਸੋ ਜੋ ਚੜੇ ਤਰੰਗ, ਖਾਲਸਾ ਸੋ ਜੋ ਨਿਤ ਕਰੇ ਜੰਗ। ਆਜ ਹੇ ਸੂਰਮਿਓ, ਇਹ ਪਤਾ ਲੱਗ ਗਿਆ ਹੇ ਬਸ ਬਈ ਓਏ, ਇਕਰਾ ਬੂਰੀ ਦਾ ਦੁੱਧ ਪੀਣਾ ਪੈਂਦਾ ਪੈਂਦਾ, ਫੇਰ ਗੱਲ ਬਣਦੀ ਹੈ। ਇਹ ਗੱਲਾਂ ਨਾਲ ਨਹੀਂ ਗੱਲ ਬਣਦੀ। ਮੈਦਾਨ ਵਿੱਚ ਆਉਣਾ ਤੇ ਢਾਈ ਵਜੇ ਉੱਠਣਾ ਪੈਣਾ ਸਾਧੂਆਂ ਵਾਂਗੂ, ਫੇਰ ਮਿਹਨਤ ਕਰਨੀ ਹੈ, ਫੇਰ ਮੈਦਾਨ ਹੇ ਟੱਚ ਹੋ ਗਿਆ। ਇਹ ਸਾਧੂਆਂ ਵਾਂਗੂ ਰਾਤ ਦਿਨ ਜਾਗਣਾ ਪੈਂਦਾ ਹੈ, ਐਵੇਂ ਗੱਲਾਂ ਨਹੀਂ ਬਣਦੀਆਂ। ਸਾਧੂ ਬਣਨਾ ਤੇ ਮਨ ਨੂੰ ਸਾਧਣਾ ਪੈਂਦਾ, ਭਲਵਾਨ ਬਣਨਾ ਤੇ ਸਾਧ ਬਣਨਾ ਪੈਂਦਾ। ਇਹ ਹੈ ਸਾਧਾਂ ਦੀਆਂ ਗੱਲਾਂ। ਢਾਈ ਵਜੇ ਉੱਠ ਕੇ ਮਿਹਨਤ ਕਰਨੀ ਪੈਂਦੀ, ਗਲੀਆਂ ਦਾ ਖਹਿੜਾ ਛੱਡਣਾ ਪੈਂਦਾ, ਫੇਰ ਗੱਲ ਬਣਦੀ ਹੈ। ਐਵੇਂ ਗੱਲਾਂ ਨਾਲ ਨਹੀਂ ਗੱਲਾਂ ਬਣਦੀਆਂ, ਗੱਲਾਂ ਨਾਲ ਨਹੀਂ ਗੱਲ ਹੈ। ਬੱਲੇ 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 ਬੱਲੇ, ਬਸ ਇਹ ਆ ਗੱਲਾਂ ਦਾ ਮੈਦਾਨ ਦੇ ਵਿੱਚ ਆ ਗਿਆ। ਸ਼ੇਰਾਂ ਵਰਗੇ ਗੱਭਰੂਆਂ ਨਾਲ ਮੱਥਾ ਲਾਇਆ ਚੌਂ ਜਾਣਿਆਂ ਨਾਲ, ਫੜ ਗਿਆ ਬਾਹੋਂ ਫੜ ਕੇ। ਬੱਲਿਆ ਗੱਭਰੂਆ, ਚੋਰ ਜਾਵੇ ਤੇ ਬੜਾ ਦੁੱਖ ਲੱਗਦਾ। ਚੋਰ ਕੌਣ ਹੈ? ਜਦੋਂ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਲੁੱਟ ਲੈਂਦੇ ਆ ਨਾ ਸਰੀਰ ਨੂੰ, ਬੜਾ ਦੁੱਖ ਲੱਗਦਾ ਹੈ। ਐ ਗੱਭਰੂ, ਪਤਾ ਲੱਗ ਗਿਆ, ਖੜ ਗਿਆ, ਮਾਰਦੇ ਵਿਸਲ। ਇਹ ਹੈ ਗੱਭਰੂ। ਦੇਖੋ ਹੁਣ ਧਿਆਨ ਦੇ ਨਾਲ, ਧਿਆਨ ਨਾਲ ਆਪਣਾ ਸਰੀਰ ਕਮਾਇਆ ਕਰੋ। ਏਦਾਂ ਮਿਹਨਤ ਕਰਨੀ ਪੈਣੀ ਹੈ ਸਾਧੂਆਂ ਵਾਂਗੂ। ਬੱਲੇ ਵੀ ਜਵਾਨਾ, ਇਹ ਕੰਨ ਤੇ ਮਾਰੀ ਹੈ ਖੱਬੇ ਤੇ, ਧਿਆਨ ਨਾਲ ਹੁਣ ਸੱਜੇ ਬੰਨੇ ਬਚ ਕੇ। ਨੰਬਰ ਪੰਗਾ ਪੰਗਾ ਕਸੂਤਾ ਜਦੋਂ ਪੈਂਦਾ ਨਾ ਬਗਾਨੇ ਪੁੱਤਾਂ ਨਾਲ, ਘਰੇ ਬੜੇ ਚੁੱਲ੍ਹੇ ਪੁੱਟਦੇ ਆ, ਘਰੇ ਤੇ ਸਾਰੇ ਡੌਲੇ ਵਹਿੰਦੇ ਆ, ਸਰਾਣਾ ਚੁੱਕ ਚੁੱਕ ਮਾਰਦੇ ਆ, ਕਦੇ ਇੱਧਰ ਕਦੇ ਇੱਧਰ। ਜਦੋਂ ਬਗਾਨੇ ਪੁੱਤ ਖੱਬੇ ਕੰਨ ਤੇ ਮਾਰਦੇ ਆ ਨਾ, ਫਿਰ ਪਤਾ ਲੱਗਦਾ ਹੈ ਸਾਰਾ ਟੱਬਰ ਪੈ ਗਿਆ ਜੀ। ਮੈਦਾਨ ਦੇ ਵਿੱਚ ਤਗੜੇ ਹੋ ਜਾਓ।
ਤਗੜੇ ਹੋ ਕੇ ਹੁਣ ਮਿਹਨਤ ਵਧਾ ਲਓ ਆਪਣੀ, ਪਤਾ ਲੱਗ ਜੇ ਅੱਜ ਕਿ ਕਿੰਨੇ ਜੱਫੇ ਲਾਉਣੇ ਹੋ, ਕਿਉਂਕਿ ਜਦੋਂ ਮੈਦਾਨ ਦੇ ਵਿੱਚ ਆਉਂਦਾ ਨਾ, ਲੈ ਜੱਫ ਗੱਭਰੂ ਦਾ ਪੰਗਾ ਪੈ ਗਿਆ, ਪੰਗਾ ਪੈ ਗਿਆ ਕਸੂਤਾ, ਤੇਰਾ ਛੱਲਾ ਲਿਆ ਭਾਬੀ ਨੇ ਪਛਾਣ ਮਿੱਤਰਾ, ਉਹ ਗੱਭਰੂ ਨਿਕਲ ਗਏ। ਜੀਤੋ ਪ੍ਰੀਤੋ ਸਾਰੀਆਂ ਹੀ ਪੈ ਜਾਣਗੀਆਂ, ਕੱਲੇ ਜਾਣੇ ਪੈਣਾ ਗੁਰਮੁਖੋ, ਕੱਲੇ ਕੱਲੇ ਨੂੰ। ਇਹ ਨਹੀਂ ਵੀ ਤੁਸੀਂ ਚਾਰ ਜਾਣੇ ਤਾਂ ਸਾਰਾ ਟੱਬਰ ਨੇ ਪੈ ਜਾਣਾ। ਇੱਕ ਜਾਣਾ ਬੱਲੇ, ਉਹ ਬੱਲੇ ਗੱਭਰੂਆ, ਆ ਬੱਲੇ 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 ਬੱਲੇ। ਨਗਰ ਦਾ ਅਮਰ ਕੋਟੀਆ ਬਾਈ, ਇਹਦੇ ਬਾਬਾ ਜੀ ਵੱਲੋਂ ਜਿੰਨੇ ਜੱਫੇ ਲਾਊਗਾ ਇਹ ਗੱਭਰੂ, ਜਿੰਨੇ ਵੀ ਜੱਫੇ ਲਾਵੇ ਇਹਦੇ ਇੱਕ ਇੱਕ ਸੌ ਰੁਪਈਆ। ਯਾਰ ਥੋੜਾ ਹੈ, ਕਿਉਂਕਿ ਬਾਕੀ ਵੀ ਥੋੜਾ ਜਿਹਾ ਆਸਰਾ ਕਰੀਏ, ਜ਼ੋਰ ਬੜਾ ਲੱਗਦਾ ਜੱਫਾ ਲਾਉਣ ਤੇ। ਇਹ ਗੱਲਾਂ ਕਰਨ ਸਖਾਲੀਆਂ ਤੇ ਔਖੇ ਪਾਲਣ ਬੋਲ। ਬਸ ਵੀਰ ਓਏ, ਲਾਉਣਾ ਬੜਾ ਔਖਾ ਹੈ। ਜਦੋਂ ਜੱਫਾ ਲਾਉਣਾ ਪੈਂਦਾ ਨਾ, ਉਦੋਂ ਪਤਾ ਲੱਗਦਾ ਤੇ ਖੜ ਕੇ ਵੇਖ ਜਵਾਨਾਂ ਵੇ ਬਾਬੇ ਭੰਗੜਾ ਪਾਉਂਦੇ। ਆਹ ਵੇਖੋ ਹੁਣ ਕਿਤਨਾ ਭੰਗੜਾ ਪੈਂਦਾ ਏ। ਐ ਬੱਲੇ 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 ਬੱਲੇ, ਆਈ ਛੋਟਾ ਜਿਹਾ ਗੱਭਰੂ ਅਤੇ ਨਿੱਕਾ ਜਿਹਾ ਨਾ ਜਾਣੀ। ਫਸ ਗਈ ਕੁੰਡੀ, ਹਾਏ ਇਹ ਆ ਫਸਦੀ ਕੁੰਡੀ, ਏਦਾਂ ਫਸਦੀ ਐ ਟਕਵੇ ਤੇ ਟਕੂਆ ਖੜ ਕੇ ਭੱਜ ਜਾਵੇ ਮਿੱਤਰਾ। ਏਦਾਂ ਮਿੱਤਰਾ ਭੱਜਣਾ ਪੈਂਦਾ ਜਦੋਂ ਟਕਵੇ ਤੇ ਟਕੂਆ ਖੜਕਦਾ। ਆ ਗੱਭਰੂ ਫੇਰ ਆ ਗਿਆ ਮੈਦਾਨ ਦੇ ਵਿੱਚ ਇੱਕ ਗੁਰਸਿੱਖ ਜਿਹੜਾ ਡਿੱਗ ਪਿਆ। ਇਹ ਲਾਈਨ ਟੱਚ ਹੋਇਆ। ਆ ਨਵਾਂ ਗੱਭਰੂ, ਇਹ ਗੁਰਮੁਖ ਚੜ੍ਹਾਈ ਕਰਕੇ ਆ ਗਿਆ। ਧਿਆਨ ਨਾਲ, ਹੇ ਸਹਿ ਸੁਭਾਅ ਏਦਾਂ ਨਹੀਂ, ਧਿਆਨ ਨਾਲ। ਹੇ ਉਹ ਬੱਲੇ ਆ ਗੱਭਰੂਆ, ਓ ਹੋ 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 ਹੋ, ਇਹਨੂੰ ਆਂਦੇ ਆਪਣੇ ਜ਼ੋਰ ਨਾਲ ਡਿੱਗ ਪੀਵੇ, ਆਪਣੇ ਜ਼ੋਰ ਨਾਲ। ਏ ਏ ਬਸ ਨਿੱਕਾ ਜਿਹਾ ਵੇਖ ਕੇ ਨਾ ਗੱਲ ਪਿਆ ਕਰੋ, ਅਗਲਾ ਪਿਸਤੌਲ ਵਰਗਾ ਮੁੰਡਾ ਹੈ। ਇਹ ਗੱਭਰੂ ਪਿਸਤੌਲ ਵਰਗਾ ਹੈ, ਇਹ ਆ ਮਾਣੇ ਕਿਆ ਦਾ ਮੁੰਡਾ ਹੈ। ਇਹ ਟੱਚ ਕਰਕੇ ਇਹ ਕਿਹਨੂੰ ਆਇਆ ਹੈ? ਧਿਆਨ ਨਾਲ ਫੈਸਲਾ ਕਰੋ, ਇਹ ਫੈਸਲਾ ਕਰ ਲੋ ਵੀਰੇ। ਇਹ ਗੱਭਰੂ ਨੇ ਜੇ ਮਿਹਨਤਾਂ ਕੀਤੀਆਂ ਹੁਣ ਫਿਰ ਚਿੱਤੜਾ ਪਰਨੇ ਨਹੀਂ ਡਿੱਗਣਾ ਪੈਂਦਾ, ਫਿਰ ਅੱਗੇ ਹੋ ਕੇ ਲੜਨਾ ਪੈਂਦਾ। ਹੁਣ ਮਿਹਨਤ ਕਰ ਲਿਓ। ਇਹ ਗੱਭਰੂ ਨੇ ਗੁੱਟੋਂ ਫੜ ਲਿਆ, ਇਹ ਛੱਡਦਾ ਨਹੀਂਗਾ, ਇਹ ਪੱਕਾ ਹੈ। ਉਹ ਨਾ ਇਹ ਗੱਭਰੂਆ ਲਾ ਦੇ ਜ਼ੋਰ।
ਗੁਰੂ ਨੇ ਹੱਥੋਂ ਫੜ ਲਿਆ, ਹਿੱਲਣ ਨਹੀਂ ਦਿੱਤਾ। ਇਹ ਨੰਬਰ ਜਾਫੀ ਦਾ ਹੈ। ਹੁਣ ਫੇਰ ਇਹ ਪੰਗਾ ਪੈ ਗਿਆ ਕਸੂਤਾ, ਫੇਰ ਪੰਗਾ ਪੈ ਗਿਆ ਏ। ਕਿੱਦਾਂ ਫੇਰ ਫੜ ਲਿਆ ਈ, ਤਗੜੇ ਹੋ ਜਾ। ਏ ਕਦੋਂ ਮਾਰਨੀ ਉਹ ਵਿਸਲ? ਹੁਣ ਤੇ ਗਵਾਂਢੀਆਂ ਨੂੰ ਪਤਾ ਲੱਗ ਗਿਆ। ਇਹ ਜੱਫੇ ਦਾ ਸੌ ਰੁਪਈਆ ਸੋਨੂ ਵੀਰ ਵੱਲੋਂ ਸਪੈਸ਼ਲ ਇਨਾਮ ਹੈ। ਤੇ ਜਿਹੜੇ ਜਿਹੜੇ ਵੀਰ ਜੱਫੇ ਲਾਉਂਦੇ ਆ, ਸਾਰੇ ਉਹਨਾਂ ਦਾ ਮਾਣ ਵਧਾਓ, ਕਿਉਂਕਿ ਕਿ ਉਹ ਮਿਹਨਤ ਵਧਾਉਣ ਆਪਦੀ ਹੈ। ਵਾਹ ਬਈ ਵਾਹ, ਫੜ ਲਿਆ ਕਿ ਨਹੀਂ? ਇਹ ਖੜ ਕੇ ਵੇਖ, ਨੰਬਰ ਜਾਫੀ ਦਾ ਹੈ। ਧਿਆਨ ਨਾਲ ਵੀਰੋ, ਅੱਗੇ ਫੇਰ ਹੈ, ਫੇਰ ਆ ਗਏ ਮੈਦਾਨ ਦੇ ਵਿੱਚ ਗੱਭਰੂ। ਤੇ ਮਾੜਾ ਜਿਹਾ ਜ਼ੋਰ ਲਾਓ, ਹਿੰਮਤ ਨਾ ਛੱਡੋ। ਨੰਬਰ ਅੱਗੇ ਬੜੇ ਅੱਗੇ ਹੋ ਗਏ ਉਹਨਾਂ ਦੇ। ਬੱਲੇ ਵਾਹ ਬਈ ਵਾਹ, ਕੋਠੀਆਂ ਵੀ ਬਣਾ ਕੇ ਦਿੰਦਾ ਹੈ। ਇਹ ਆ ਗੱਭਰੂ ਮਾਣੇ ਕਿਆਂ ਦਾ, ਜਿਹੜਾ ਮਾਣੇ ਕਿਆਂ ਦਾ ਗੱਭਰੂ ਜਾ ਕੇ ਮਿਹਨਤ ਕਰਕੇ ਦਸਾਂ ਨਵਾਂ ਦੀ ਕਿਰਤ ਕਰਕੇ ਬੱਚੇ ਵੀ ਪਾਲਦਾ ਹੈ ਤੇ ਕਿੱਦਾਂ ਗੱਭਰੂ ਉਹ ਮੈਦਾਨ ਦੇ ਵਿੱਚ ਆ ਕੇ ਖੇਡਦਾ ਹੈ। ਫੇਰ ਪੰਗਾ ਪੈ ਗਿਆ, ਪੰਗਾ ਪੈ ਗਿਆ, ਪੈ ਗਿਆ। ਇਹ ਮਿਹਨਤ ਕਰਨੀ ਪੈਂਦੀ ਹੈ, ਸਾਧੂ ਬਣਨਾ ਪੈਣਾ। ਬੱਲੇ ਓ ਜਵਾਨਾ, ਆ ਇਹ ਗੱਭਰੂ। ਇੱਕ ਅਮਰਕੋਟੀਆ ਬਾਈ ਹੈ ਜਿਹਨੂੰ ਬਾਰ-ਬਾਰ ਨਾਮ ਆਉਂਦੇ ਬੜੇ। ਪੰਜ ਸੌ ਰੁਪਈਆ ਸਪੈਸ਼ਲ ਇਨਾਮ ਆਇਆ ਵੀਰ ਲਵਲੀ ਵੱਲੋਂ, ਸਰਦਾਰ ਸੋਹਣ ਸਿੰਘ ਮੋਤਿਆਂ ਵਾਲੇ। ਹਰ ਤੋਂ ਥੋੜੇ ਸਮੇਂ ਬਾਅਦ ਪਤਾ ਆਪਾਂ ਸਾਰਿਆਂ ਨੂੰ ਕਿ ਲੋਕ ਤੋਂ ਪਰਲੋਕ ਗਮਨ ਕਰ ਗਏ। ਉਹਨਾਂ ਦਾ ਪੋਤਰਾ ਲਵਲੀ ਵੀਰ ਵੱਲੋਂ ਸਪੈਸ਼ਲ ਪੰਜ ਸੌ ਰੁਪਈਆ ਅਮਰਕੋਟੀਆ ਬਾਈ। ਇਹ ਅੱਜ ਤੋਂ ਆਪਣੇ ਸਰੀਰ ਨੂੰ ਸਾਂਭਣਾ ਬੜੇ ਔਖੇ ਹੈ।
ਪ੍ਰਧਾਨ ਜੀ, ਦੋ ਦੋ ਰੇਡਾਂ, ਦੋ ਦੋ ਰੇਡਾਂ।
ਦੋ ਆ ਦੋ ਦੋ ਰੇਡ ਰਹਿ ਗਏ ਆ, ਹਾਰ ਜਿੱਤ ਦਾ ਪਤਾ ਲੱਗ ਜਾਣਾ ਹੈ। ਬੱਲੇ ਓ ਜਵਾਨਾ, ਇਹ ਬਾਈ ਨੇ ਫੇਰ ਪਾ ਲਿਆ ਪੰਗਾ। ਏ ਤਗੜਾ ਹੋ ਜਾ ਹੁਣ, ਨਹੀਂ ਗੱਲ ਬਣਨੀ, ਮਿਹਨਤ ਵਧਾਈਏ ਥੋੜੀ ਜਿਹੀ। ਮਿਹਨਤ ਕਰੀਏ ਨਾ ਤੇ ਕਿਤੇ ਮਿਹਨਤ ਰਹਿੰਦੀ ਨਹੀਂ ਕਿਸੇ ਦੀ। ਜੇ ਕੋਈ ਸਾਧੂ ਬਣ ਜੇ ਨਾ ਤੇ ਬੰਦਗੀ ਕਰ ਲੇ ਤੇ ਸਾਧ ਬਣ ਜਾਂਦਾ ਹੈ। ਜੇ ਕੋਈ ਮਿਹਨਤ ਕਰ ਲੇ ਤੇ ਭਲਵਾਨ ਬਣ ਜਾਂਦਾ ਹੈ। ਆਂਦਾ ਜਨਨੀ ਜਣੇ ਕਹਿੰਦੇ ਜਨਨੀ ਜੇ ਕੋਠੀਆਂ ਵੀ ਬਣਾ ਕੇ ਦਿੰਦਾ ਹੈ ਤੇ ਪੂਰਾ ਗੱਭਰੂ ਭਲਵਾਨੀ ਦੇ ਵਿੱਚ ਵੀ ਪੈਰ ਰੱਖਦਾ, ਸਰੀਰ ਸਾਂਭਿਆ। ਆ ਵੇਖੋ ਕਿਸ ਤਰ੍ਹਾਂ ਮਰੋੜ ਦਿੱਤਾ ਹੈ।
ਵੇਖ ਲਓ ਹੁਣ ਧਿਆਨ ਦੇ ਨਾਲ। ਇਹ ਹੈ ਤਗੜਾ ਹੋ ਜਾ ਹੇ ਬੱਲਿਆ ਜਵਾਨਾ। ਇਹ ਆ ਗੱ- ਵਜੇ ਮਿਹਨਤ ਕਰ ਲੈ, ਗੱਲ ਬਣ ਜਾਣੀ ਹੈ। ਇਹ ਅੱਗੇ ਫੇਰ ਹੇ ਗੱਭਰੂ, ਇਹ ਫੇਰ ਮਾਣੇ ਵਾਲਾ ਗੱਭਰੂ ਆ ਗਿਆ, ਇਹ ਮਿਸਤਰੀ ਸਿੰਘ ਆ ਗਿਆ। ਏ ਤਗੜਾ ਹੋ ਜਾ।